ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਇਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਬਾਈ ਦਾ ਨੰਬਰ ਲਿਖਾਂ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਬਾਈ ਨਵਦੀਪ ਸਿੰਘ।
ਪਿੰਡ?
ਪਿੰਡ ਬਈ ਚੀਮਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਆ ਝੋਟੀ ਜਾਣਕਾਰੀ ਦਿਓ, ਕਿੰਨੇ ਟਾਈਮ ਦੀ ਬਾਈ?
ਇਹ ਵੀ 2 ਸਾਲ ਦੀ ਆ।
ਠੀਕ ਆ, ਰੇਟ ਇਹਦਾ?
ਰੇਟ ਫੋਨ ਤੇ।
ਥਣ ਚਾਰ ਹੀ ਹੈ ਜੀ?
ਹਾਂ, ਥਣ ਚਾਰ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਸੂਟ ਬਹੁਤ ਆ।
ਨੀਲੀ ਰਾਵੀ ਭਰਾ ਕੱਟੀ ਆ। ਠੀਕ ਹੈ ਜੀ। ਹਾਂਜੀ, ਦੂਜੀ ਕੱਟੀ ਦੀ ਵੀ ਜਾਣਕਾਰੀ।
ਇਹ ਵੀ 11 ਮਹੀਨਿਆਂ ਦੀ ਕੱਟੀ ਆ।
ਹਾਂਜੀ, ਇਹਦਾ ਟੀਕੇ ਟੂਕੇ ਦਾ ਪਤਾ ਕਿਹੜੇ ਦੀ ਆ?
M29 ਦੀ ਆ।
ਠੀਕ ਆ, ਤੇ ਆਪਣਾ ਕੀ ਰੇਟ ਰੂਟ ਆ ਭਰਾ ਦਾ?
ਇਹਦਾ ਮੁੱਲ ਬਈ ਰੁਪਈਆ 30,000।
ਠੀਕ ਆ, 30,000 ਰੁਪਇਆ। ਲੋ ਭਰਾ ਚੈੱਕ ਕਰ ਸਕਦੇ ਹੋ। ਮਾਣ ਤਾਣ ਹੋ ਜੂ ਬਾਈ? ਮਾੜਾ ਕਰ, ਮਾੜਾ ਮੂੰਹ ਕਰ ਦੋ, ਸਾਨੂੰ ਦਿਖਾ ਦਿਓ।
ਮਾਨ ਤਾਨ ਕੋਈ ਨਾ ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਠੀਕ ਹੈ, ਲੋ ਜੀ। ਲੋ ਭਰਾ ਬਾਈ ਕਹਿੰਦਾ ਮਾਣ ਤਾਣ ਫੁੱਲ ਕਰ ਦਾਂਗੇ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੋਰ ਕੇ ਦਿਖਾ ਦਿਓ ਬਾਈ ਇਹਨੂੰ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ। ਤੋਰਾ ਤਾਰਾ। ਠੀਕ ਹੈ ਜੀ, ਸਿੰਗੀ ਸੁੰਗੀ ਬਹੁਤ ਸੋਹਣੀ। ਮੋੜ ਦੋ ਭਰਾ, ਬੰਨ ਦੋ। ਠੀਕ ਹੈ ਜੀ, ਲੋ ਜੀ। ਠੀਕ ਹੈ ਜੀ, ਆਹ ਤੁਹਾਨੂੰ ਉਧਰ ਨੂੰ ਹੱਕ ਕੇ ਦਿਖਾਉਂਦੇ ਆ, ਥੋੜਾ ਜਿਹਾ ਧੱਕਾ ਕਰਦੀ ਆ। ਠੀਕ ਹੈ ਨਾ, ਮਾੜਾ ਇਹਨੂੰ ਉਧਰ ਨੂੰ ਹੱਕ ਦੋ ਜੀ, ਚਲੋ ਖੁੱਲ੍ਹ ਨੂੰ ਰਹਿਣ ਦੋ, ਧੱਕਾ ਕਰਦੀ ਨਾ ਇਹ ਥੋੜਾ ਜਿਹਾ। ਮਾੜਾ ਜਿਹਾ ਹੱਕ ਦੋ ਉਧਰ ਨੂੰ। ਲਓ ਜੀ, ਇਧਰ ਹੱਕ ਦੋ। ਲਓ ਜੀ, ਲਓ ਜੀ, ਲਓ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। Okay bye.